ਆ ਵੀ ਲਾ ਦੇ, ਉਹ ਲਾਈਟ ਬੰਦ ਕਰ ਦੇ ਉਧਰੋਂ ਪੁੱਤ।
ਆ ਦੇਖੋ ਗਾਇਸ, ਮੈਂ ਓਹੋ।
ਲੈ ਲਓ ਗਾਇਸ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਏ
ਸ਼ਨੀਵਾਰ।
ਨਾ, ਸੰਡੇ ਦਾ, ਮੰਡੇ ਦਾ ਪਾਗਲ। ਅੱਜ ਦਿਨ ਹੈਗਾ ਜੀ ਮੰਡੇ ਦਾ, ਟਾਈਮ ਹੋ ਗਿਆ 7 ਵੱਜ ਗਏ।
ਦੇਖੋ ਗਾਇਸ, ਮੈਂ ਹੁਣ ਲਾਈਟਾਂ ਲੂਟਾਂ ਲਾਤੀਆਂ ਗੱਡੀ ਤੇ, ਦੇਖੋ।
ਤੇ ਠੀਕ ਆ, ਕੱਲ ਮੈਂ ਕੋਈ ਵਲੌਗ ਬਣਾਇਆ ਨਹੀਂ ਹੈਗਾ ਤੇ ਕੱਲ ਵੀ ਨਹੀਂ ਬਣਾਇਆ ਮੈਂ, ਅੱਜ ਸਵੇਰ ਦਾ ਵੀ ਕੋਈ ਵਲੌਗ ਨਹੀਂ ਬਣਾਇਆ, ਕਿਉਂਕਿ ਮੈਂ ਕੱਲ ਮੈਂ ਸਾਰਾ ਦਿਨ ਮਤਲਬ ਕਿ ਰੈਸਟ ਜੀ ਕੀਤੀ, ਮੇਰਾ ਦਿਲ ਨਹੀਂ ਸੀ ਕੀਤਾ ਹਨਾ।
ਸੋਹਣੀਆਂ ਨੇ ਦੱਸਿਓ।
ਤੇ ਸ਼ਾਮ ਨੂੰ ਫਿਰ ਅਸੀਂ ਖੰਨੇ ਨੂੰ ਚਲੇ ਗਏ 7:30 ਵਜੇ। ਫਿਰ ਮੈਂ ਖੰਨੇ ਕਰਕੇ ਆਈ ਸ਼ਾਪਿੰਗ ਹਨਾ, ਸ਼ਾਪਿੰਗ ਕਰ ਆਈ ਆਪਣੀ, ਮੈਂ ਆਪਣੇ ਸੂਟ ਲੈ ਆਈ। ਤੇ ਉਸ ਤੋਂ ਬਾਅਦ ਫਿਰ ਕੀ ਕਹਿੰਦੇ ਹੁੰਦੇ ਨੇ, ਇੱਕ ਸੂਟ ਮੇਰੇ 'ਚ ਥੋੜਾ ਜਿਹਾ ਉਹਦੇ ਨਾ ਝਿਰਕ ਜਿਹੀ ਆ ਗਈ ਸੀਗੀ ਮੂਹਰੇ ਕਮੀਜ਼ ਦੇ ਵਿੱਚ। ਫਿਰ ਬਸ ਮੈਨੂੰ ਵਹਿਮ ਹੋ ਜਾਂਦਾ ਵੀ ਹਾਂ ਵੀ ਹੁਣ ਆਪਾਂ ਜਦ ਇੰਨੇ ਪੈਸੇ ਲਾਏ ਆ ਹਨਾ, ਵੀ ਚੇਂਜ ਕਰ ਲਓ। ਤੇ ਉਹੀ ਸੂਟ 'ਚ ਸੇਮ ਫਿਰ ਮੈਂ ਕਲਰ ਹੋਰ ਲੈ ਆਈ ਹਨਾ। ਤੇ
ਤੇ
ਹਾਂ, ਇੱਕ ਮੈਨੂੰ ਹਨਾ ਕਮੈਂਟ ਆਇਆ ਸੀਗਾ, ਉਹ ਮੈਂ ਰਾਤ ਨੂੰ ਆ ਕੇ ਦੇਖਿਆ ਏ, ਮੈਨੂੰ ਪ੍ਰੀਤ ਦਾ ਹਨਾ, ਮੈਨੂੰ ਰਾਤ ਨੂੰ ਮੈਂ ਆ ਕੇ ਦੇਖਿਆ, ਉਹਨਾਂ ਨੇ ਮੈਨੂੰ ਕੀ ਕਿਹਾ ਸੀਗਾ, ਕਹਿੰਦੀ ਦੀਦੀ ਵੀ ਇੱਕ ਔਰੇਂਜ ਕਲਰ ਦਾ ਸੂਟ ਜ਼ਰੂਰ ਲਿਓ, ਪਰ ਮੈਂ ਤੁਹਾਡਾ ਉਹ ਕਮੈਂਟ ਲੈਣ ਤੋਂ ਪਹਿਲਾਂ ਹੀ ਔਰੇਂਜ ਸੂਟ ਲੈ ਲਿਆ। ਤੇ ਇਹ ਦੱਸ ਦਿੰਦੀ ਹਾਂ ਵੀ ਮੈਂ ਇੱਕ ਔਰੇਂਜ ਸੂਟ ਜ਼ਰੂਰ ਲਿਆ ਏ, ਪਰ ਮੈਂ ਉਹ ਤੁਹਾਨੂੰ ਇਹ ਨਹੀਂ ਦਿਖਾਉਣੇ ਨਹੀਂ ਹੈਗੇ ਕੱਪੜੇ, ਦਿਖਾਵਾਂਗੀ ਮੈਂ ਤੁਹਾਨੂੰ ਵਿਆਹ ਦੇ ਵਿੱਚ। ਸਾਰੀ ਸ਼ਾਪਿੰਗ ਮੇਰੇ ਜਿੰਨੇ ਵੀ ਸੂਟ ਨੇ ਮੈਂ ਤੁਹਾਨੂੰ ਵਿਆਹ 'ਚ ਦਿਖਾਉਂਗੀ। ਇੱਕ ਸੂਟ ਮੇਰਾ ਉੱਥੇ ਪਿਆ, ਉਹ ਮੈਂ ਰੈਡੀ ਕਰਵਾਉਣਾ, ਕੁਛ ਕੁਛ ਨਾ ਕੁਛ ਰੈਡੀ ਉਹਦਾ ਹੋਊਗਾ, ਉਹ ਵੀ ਨਹੀਂ ਦੱਸਣਾ ਮੈਂ ਤੁਹਾਨੂੰ ਕੀ ਰੈਡੀ ਕਰਵਾਉਣਾ। ਤੇ ਸ਼ਰਾਰੇ ਵਗੈਰਾ ਜੇ ਮੈਨੂੰ ਪਸੰਦ ਨਹੀਂ ਹੈਗੇ, ਤੁਹਾਨੂੰ ਸੱਚ ਦੱਸਾਂ, ਸ਼ਰਾਰੇ ਪਲਾਜ਼ੋ ਪਲੂਜ਼ੋ ਜੇ ਹਨਾ, ਮਤਲਬ ਕਿ ਮੈਨੂੰ ਇੰਨੇ ਜ਼ਿਆਦਾ ਨਹੀਂ ਪਸੰਦ ਹੈਗੇ ਵੀ ਮਤਲਬ ਕਿ ਸਰਦੀਆਂ ਵਾਲੇ ਸੂਟਾਂ ਤੇ ਪਲਾਜ਼ੋ ਸੂਟ ਮੈਨੂੰ ਵਧੀਆ ਲੱਗਦੇ ਨੇ, ਬਟ ਗਰਮੀ ਵਾਲਿਆਂ ਦੇ ਮੈਨੂੰ ਇੰਨੇ ਵਧੀਆ ਨਹੀਂ ਲੱਗਦੇ ਹੈਗੇ। ਤੇ ਬਣਾਉਂਗੀ ਦੋ ਸੂਟਾਂ ਦੀਆਂ ਮੈਂ ਸਲਵਾਰਾਂ ਹੀ ਬਣਾਉਂਗੀ।
ਹਾਂਜੀ।
ਠੀਕ ਆ ਜੀ।
ਹਾਂਜੀ।
ਤੇ ਦੋ ਸੂਟਾਂ ਦੀਆਂ ਆਪਾਂ ਸਲਵਾਰਾਂ ਬਣਾਵਾਂਗੇ, ਇੱਕ ਸੂਟ ਮੈਂ ਕੁਛ ਰੈਡੀ ਕਰਵਾਉਂਗੀ, ਕੀ ਕਰਵਾਉਂਗੀ ਉਹ ਤੁਸੀਂ ਵਿਆਹ ਦੇ ਵਿੱਚ ਜ਼ਰੂਰ ਦੇਖਿਓ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਵਿਆਹ ਦੇ ਵਿੱਚ ਵੀ ਉਹ ਆਪਾਂ ਕੀ ਕਰਵਾਉਣੇ ਆ ਰੈਡੀ ਹਨਾ। ਤੇ ਸੂਟ ਮੈਂ ਆਪਣੇ ਦੇ ਆਈ ਜੀ ਸਿਉਣੇ, ਸਿਲਾਈ ਹੋਣ ਲਈ ਦੇ ਆਈ। ਤੇ ਕੱਲ ਮੈਂ ਵਲੌਗ ਕੋਈ ਨਹੀਂ ਸ਼ੂਟ ਕੀਤਾ। ਅੱਜ ਫਿਰ ਮੈਂ ਸਵੇਰੇ ਫਟਾਫਟ ਜਲਦੀ ਜਲਦੀ ਕੰਮ ਕਰਕੇ, ਫਿਰ ਮੈਨੂੰ ਇਹ ਸੀਗਾ ਵੀ ਸਹਿਜ ਦੇ ਪਾਪਾ ਨਾਲੇ ਜਾਵਾਂ ਵੀ ਉਹੀ ਮੈਨੂੰ ਘਰੇ ਛੱਡ ਜਾਣਗੇ। ਫਿਰ ਉਹ ਮੈਨੂੰ ਲੈ ਗਏ ਸੀਗੇ ਸੂਟ ਚੇਂਜ ਕਰਵਾ ਕੇ, ਫਿਰ ਮੈਨੂੰ ਵਾਪਸ ਘਰ ਛੱਡ ਗਏ ਸੀਗੇ। ਤੇ ਆਪਾਂ ਨੇ ਮੈਂ ਇੰਨਾ ਦੱਸ ਦਿੰਦੀ ਹਾਂ ਤੁਹਾਨੂੰ ਵੀ ਮੈਂ ਤਿੰਨ ਲਏ ਆ, ਤਿੰਨ ਸੂਟ ਲਏ ਆ, ਦੋ ਉਹਨਾਂ 'ਚੋਂ ਮੈਂ ਸੂਟ ਸਿਲਾਈ ਕਰਵਾਉਣੇ ਆ, ਇੱਕ ਦੇਖੋ ਕੀ ਕਰਵਾਉਣੀ ਆ। ਤੇ ਬਾਕੀ ਸੂਟ ਇਹ ਤੁਹਾਨੂੰ ਮੇਰੇ ਵਿਆਹ 'ਚ ਪਾਏ ਹੋਏ ਦਿਖਣਗੇ।
ਹਾਂ, ਵਿਆਹ 'ਚ ਪਾਏ ਹੋਏ ਦਿਖਣਗੇ ਹਨਾ, ਵਿਆਹ 'ਚ ਦਿਖਾਵਾਂਗੇ ਵੀ ਕਿਹੜੇ ਕਿਹੜੇ ਸੂਟ ਲਏ ਨੇ ਆਪਾਂ ਨੇ। ਤੇ ਬਾਕੀ ਜਵੈਲਰੀ ਵਗੈਰਾ ਵੀ ਆਪਾਂ ਨੇ ਕਰ ਲਿਆ, ਸਾਰਾ ਹੋ ਗਿਆ, ਸਾਰਾ ਕੁਝ ਹੋ ਗਿਆ। ਬਸ ਜਿਹੜੀ ਮਾੜੀ ਮੋਟੀ ਸ਼ਾਪਿੰਗ ਰਹਿ ਗਈ, ਉਹ ਆਪਾਂ ਕਰਾਵਾਂਗੇ। ਬਾਕੀ ਦੇਖੀ ਹੁਣ ਮੈਰਿਜ ਆਉਂਦੀ ਆ, ਹੁਣ ਮੇਰੇ ਮੂੰਹ ਦਾ ਬੁਰਾ ਹਾਲ ਹੋਣ ਲੱਗ ਗਿਆ। ਆਹ ਦੇਖੋ, ਆਹ ਪਤਾ ਨਹੀਂ ਕੀ ਹੋ ਗਿਆ, ਮੇਰੇ ਨਾ ਫਿੰਸੀਆਂ ਜਿਹੀਆਂ ਨਿਕਲਣ ਲੱਗ ਗਈਆਂ। ਦੇਖੋ ਇੱਕਣ ਦੀਆਂ, ਆਹ ਦੇਖੋ, ਇਹ ਫਿੰਸੀਆਂ ਦੇ ਨਾ ਦਾਗ ਜੇ ਬਣ ਰਹੇ ਨੇ। ਤੇ ਇੱਕ ਉਰੇ ਆ ਦੇਖੋ। ਹੁਣ ਮੈਰਿਜ ਆ ਰਹੀ ਆ ਤੇ ਹੁਣ ਮੂੰਹ ਖਰਾਬ ਹੋਣ ਲੱਗ ਗਿਆ। ਚਲੋ ਕੋਈ ਚੱਕਰ ਨਹੀਂ ਹੈਗਾ, ਕੋਈ ਇੰਨੀ ਟੈਨਸ਼ਨ ਨਹੀਂ ਲੈਂਦੀ ਹੁੰਦੀ ਮੈਂ ਵੀ। ਬਸ ਇੰਨਾ ਗਾ ਵੀ ਬਸ ਅਸੀਂ ਵਿਆਹ 'ਚ ਚਲੇ ਜਾਈਏ, ਬਸ ਵੀ ਮੇਰੇ ਬੱਚਿਆਂ ਦੇ ਜਾਣ ਜੋਗੇ ਹੋਈਏ ਨਾਲ ਵਿੱਚ। ਚਲੋ ਅਸੀਂ ਤਾਂ ਫਿਰ ਜਾਵਾਂਗੇ ਜਾਵਾਂਗੇ, ਪਰ ਮੈਂ ਕਹਿੰਦੀ ਹਾਂ ਮੇਰੇ ਬੱਚੇ ਵੀ ਨਾਲ ਜ਼ਰੂਰ ਜਾਣ, ਕਿਉਂਕਿ ਬੱਚਿਆਂ ਬਿਨਾਂ ਕੋਈ ਰੌਣਕ ਨਹੀਂ ਹੈਗੀ। ਤੇ ਮੇਰੀ ਜੀਤ ਭੈਣ ਨੂੰ ਤਾਂ ਜਾਊਗੀ ਹੀ ਜਾਊਗੀ, ਤੇ ਮੇਰੀਆਂ ਦੋ ਜਠਾਣੀਆਂ ਵੀ ਪੱਕੀਆਂ ਨੇ। ਇੱਕ ਦੇ ਤੇ ਪੇਪਰ ਆ 22 ਤਰੀਕ ਦਾ, ਕਹਿ ਰਹੀ ਹੈ ਦੀਦੀ ਬੜੀ, ਉਹਨਾਂ ਦਾ ਵੀ ਮੈਨੂੰ ਪਤਾ ਨਹੀਂ ਹੈਗਾ ਵੀ ਕਿਵੇਂ ਕਿਵੇਂ ਕਰਨਗੇ ਜਾਣਗੇ। ਮਿੰਦਰ ਦੇ ਬੇਟੇ ਦਾ ਵੀ ਪੇਪਰ ਆ, ਉਹ 22 ਤਰੀਕ ਤੋਂ ਬਾਅਦ ਜਾਊਗੀ, 23 ਨੂੰ ਪਾਰਟੀ ਤੇ ਜਾਊਗੀ। ਤੇ ਲੁਧਿਆਣੇ ਵਾਲੇ ਮਾਮਾ ਜੀ ਦੀ ਬੇਟੀ ਵੀ ਪਾਰਟੀ ਤੇ ਜਾਊਗੀ, ਨੂੰਹ ਉਹਨਾਂ ਦੀ ਮੈਰਿਜ 'ਚ ਹੋਊਗੀ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਉੱਥੇ ਜਾ ਕੇ ਮਿਲਾਉਂਗੀ, ਹਨਾ। ਬਸ ਮੈਂ ਇੰਨਾ, ਬਸ ਮੈਂ ਸੂਟ ਲੈ ਆਈ ਆਪਣੇ, ਹਨਾ, ਮੈਂ ਆਪਣੇ ਸੂਟ ਲੈ ਆਈ ਤੇ ਇੱਕ ਸੂਟ, ਦੋ ਸੂਟ ਮੈਂ ਦੇ ਆਈ ਸਟਿਚਿੰਗ ਕਰਵਾਉਣ ਦੇ ਲਈ, ਤੇ ਬਾਕੀ ਇੱਕ ਸੂਟ ਜਿਹੜਾ ਕੁਛ ਮੈਂ ਬਣਵਾਉਣਾ ਏ, ਉਹ ਆਪਾਂ ਉਰੇ ਘਰੇ ਬਣੂਗਾ, ਉਹ ਘਰੇ ਬਣਾਵਾਂਗੇ। ਆਪਣਾ ਟੇਲਰ ਸਾਹਿਬ ਆਪਣੇ ਘਰੇ ਆਊਗਾ ਬਣਾਉਣ ਦੇ ਲਈ। ਤੇ ਟੇਲਰ ਸਾਹਿਬ ਮਤਲਬ ਕਿ ਸਾਡੇ ਉੱਥੇ ਬਾਠਾਂ ਨਾਲ ਗਵਾਂਢੀ ਆ ਨਾ, ਮਿਸਤਰੀ ਆ, ਮਿਸਤਰੀਆਂ ਦੇ ਘਰ, ਤੇ ਸਾਡਾ ਮਤਲਬ ਕਿ ਉਹਨਾਂ ਦਾ ਘਰਦਿਆਂ ਨਾਲੋਂ ਵੀ ਜ਼ਿਆਦਾ ਪਿਆਰ ਆ, ਹਨਾ। ਤੇ ਉਹ ਮੇਰੇ ਤਾਇਆ ਜੀ ਦਾ ਬੇਟਾ ਹਨਾ, ਉਹ ਸਟਿਚਿੰਗ ਕਰਦਾ ਏ। ਉਹ ਮੇਰੇ ਕੋਲ ਵੈਸੇ ਵੀ ਆਉਂਦੇ ਜਾਂਦੇ ਆ, ਅਸੀਂ ਇੱਕ ਦੂਜੇ ਨਾਲ ਸਾਰੇ ਇਕੱਠੇ, ਅਸੀਂ ਮਤਲਬ ਕਿ ਅਸੀਂ ਭੈਣ ਭਾਈਆਂ ਵਾਂਗੂ ਵਰਤਦੇ ਆ। ਸਾਡੇ 'ਚ ਐਂ ਲੱਗਦਾ ਵੀ ਅਸੀਂ ਸਕੇ ਨਹੀਂ ਹੈਗੇ, ਸਾਰੇ ਐਂ ਲੱਗਦਾ ਵੀ ਸਕੇ ਆ ਹਨਾ। ਵੀ ਮੇਰੀਆਂ ਭੈਣਾਂ ਵੀ ਆਏ ਸਾਰੀਆਂ ਵਰਤਦੀ, ਇੱਕ ਭੈਣ ਮੇਰੇ ਕੋਲੇ ਆ ਸੇ ਹਨਾ, ਅਸੀਂ ਸਾਰੇ ਐਨ ਵਧੀਆ ਵਰਤਦੇ ਆ। ਤੇ ਉਹ ਮੇਰੇ ਕੋਲ ਆਊਗਾ, ਉਰੇ ਬਣਾ ਕੇ ਮੇਰਾ ਉਹ ਰੈਡੀ ਕਰਕੇ ਜਾਊਗਾ। ਹੁਣ ਬਾਕੀ ਪਤਾ ਨਹੀਂ ਵੀ ਕੀ ਬਣੂਗਾ ਕੀ ਨਹੀਂ ਬਣੂਗਾ, ਚਲੋ ਦੇਖਦੇ ਆ। ਬਾਕੀ ਜੀ ਹੁਣ ਮੈਂ ਧਰ ਲਵਾਂ ਦਾਲ, ਮੈਂ ਦੇਖਦੀ ਹਾਂ ਜੇ ਮੂੰਗੀ ਮਸਰੀ ਦੀ ਦਾਲ ਹੋਈ। ਆਪਾਂ ਹੁਣ ਅੱਜ ਮੂੰਗੀ ਮਸਰੀ ਨੂੰ ਸੀਟੀਆਂ ਮਰਾਵਾਂਗੇ। ਤੇ ਇਹ ਕੱਪੜੇ ਮੈਂ ਖੋਲ੍ਹਤੇ ਸੀਗੇ ਕੱਲ੍ਹ, ਅੱਜ ਫੇਰ ਮੈਂ ਦੁਬਾਰਾ ਪਾ ਗਈ ਸੀ, ਕਿਉਂਕਿ ਆਪਾਂ ਭੋਗ ਤੇ ਹੀ ਗਏ ਸੀ ਪਾ ਕੇ, ਜ਼ਿਆਦਾ ਗੰਦੇ ਨਹੀਂ ਸੀ ਹੋਏ। ਫਿਰ ਮੈਂ ਅੱਜ ਇਹੀ ਸੂਟ ਉੱਥੇ ਖੰਨੇ ਪਾ ਗਈ ਸੀ। ਤੇ ਹੁਣ ਮੈਂ ਚੇਂਜ ਕਰੂੰਗੀ, ਪੈਣ ਲੱਗੀ ਰਾਤ ਨੂੰ ਚੇਂਜ ਕਰੂੰਗੀ। ਤੇ ਤੁਸੀਂ ਜੀ ਬਣੇ ਰਹੋ ਮੇਰੇ ਵੀਡੀਓ ਦੇ ਨਾਲ। ਦੇਖਦੀ ਹਾਂ ਹੁਣ ਮੈਂ ਦਾਲ ਧਰਦੀ ਹਾਂ ਵੀ ਕਿਹੜੀ ਦਾਲ ਧਰਦੇ, ਦੇਖਦੇ ਜੇ ਮੂੰਗੀ ਮਸਰੀ ਮਿਲ ਗਈ ਤਾਂ ਆਪਾਂ ਮੂੰਗੀ ਮਸਰੀ ਨੂੰ ਸੀਟੀਆਂ ਮਰਾ ਦੇਣੀ। 7 ਵੱਜ ਗਏ, ਮੈਂ ਲੇਟ ਹੋ ਰਹੀ ਹਾਂ, ਮੈਂ ਮੂੰਗੀ ਮਸਰੀ ਬਣਾ ਦੇਵਾਂ, ਫਿਰ ਮਿਲਦੀ ਹਾਂ ਤੁਹਾਨੂੰ।
ਹਾਂਜੀ ਫਰੈਂਡਸ, ਇੱਧਰ ਆਪਣੇ ਬੱਚਿਆਂ ਦੇ ਟਿਫਨ, ਉਧਰ ਪਿਆ ਜੀ ਆਪਣੇ ਭਾਂਡੇ ਥੋੜੇ ਜਿਹੇ ਧੋਣੇ ਵਾਲੇ, ਧਨੀਆ ਆਪਾਂ ਨੇ ਤੋੜ ਲਿਆ, ਇਹਦੀ ਮੈਂ ਕਟਿੰਗ ਕਰੂੰਗੀ। ਤੇ ਦਾਲ ਨੂੰ ਆਪਾਂ ਇੱਕ ਸੀਟੀ ਮਰਾ ਲਈ, ਮਤਲਬ ਕਿ ਇੱਕੋ ਸੀਟੀ ਮਰਾਈ ਆ, ਮੈਂ ਜ਼ਿਆਦਾ ਨਹੀਂ ਮਰਾਉਂਦੀ ਹੈਗੀ। ਜ਼ਿਆਦਾ ਤਾਂ ਨਾ ਮੂੰਗੀ ਮਸਰੀ ਦਾ ਫਿਰ ਗਾਟਾ ਜਿਹਾ ਬਣ ਜਾਂਦਾ, ਫਿਰ ਉਹ ਨਹੀਂ ਚੰਗਾ ਲੱਗਦਾ ਹੈਗਾ, ਗਾੜੀ ਗਾੜੀ ਚ ਜਾਂਦੀ, ਕਿਉਂਕਿ ਮੂੰਗੀ ਮਸਰੀ ਨੂੰ ਇੱਕੋ ਸੀਟੀ ਵਧੀਆ ਲੱਗਦੀ ਆ ਵੱਜੀ ਹੋਈ, ਇੱਕ ਸੀਟੀ ਨਾਲੇ ਬਣ ਜਾਂਦੀ ਆ ਮੂੰਗੀ ਮਸਰੀ ਤਾਂ। ਤੇ ਮੇਰੇ ਕੋਲ ਸਾਬਤ ਮਸਰੇ ਸੀਗੇ, ਮੂੰਗੀ ਸੀਗੀ, ਨਹੀਂ ਲਾਲ ਕਿਹੜੀ ਹੁੰਦੀ ਆ ਪਤਾ ਨਹੀਂ ਭਾਈ ਕਿਹੜੀਆਂ ਹੁੰਦੀਆਂ ਨੇ। ਮੇਰੇ ਕੋਲ ਜਿਹੜੀ ਲਾਲ ਲਾਲ ਸੀ ਉਹ ਸਾਬਤੀ ਸੀਗੀ, ਮਸਰ ਸ਼ਾਇਦ ਮਸਰ ਲਾਲ ਹੁੰਦੀ ਆ ਹਨਾ ਮਸਰਾਂ ਦੀ, ਤੇ ਉਹ ਵਿੱਚ ਪਾ ਲਈ ਪੀਲੀ ਦਾਲ ਹੈਗੀ ਸੀਗੀ ਉਹ। ਫਿਰ ਮੈਂ ਕਿਹਾ ਹੁਣ ਇਹਦੇ ਚ ਮੈਂ ਆਪਾਂ ਪਾ ਲਿਆ ਲਸਣ, ਪਿਆਜ਼, ਹਰੀ ਮਿਰਚ ਤੇ ਆਦਾ ਮੇਰੇ ਬੱਚੇ ਖਾਂਦੇ ਨਹੀਂ, ਉਹ ਕਹਿੰਦੇ ਆਦਾ ਨਹੀਂ ਪਾਉਣਾ। ਮੈਂ ਕਿਹਾ ਚੱਲ ਕੋਈ ਨਹੀਂ, ਫਿਰ ਆਪਾਂ ਲਾਲ ਟਮਾਟਰ ਪਾ ਲਾਂਗੇ, ਕਸਤੂਰੀ ਮੇਥੀ ਪਾ ਲਾਂਗੇ ਤੇ ਆਪਣਾ ਧਨੀਆ ਪਾ ਲਾਂਗੇ। ਇਹਦੇ ਨਾਲ ਹੀ ਆਪਾਂ ਨੇ ਫੁੱਲ ਟੇਸਟੀ ਬਣਾ ਦੇਣੀ ਆ, ਕਿਉਂਕਿ ਦੇਖੋ ਅਸੀਂ ਕੱਲ ਗਏ ਸੀਗੇ ਖੰਨੇ, ਅਸੀਂ ਕੱਲ ਬਾਹਰ ਖਾਏ ਆਏ ਆਪਣਾ ਹਨਾ, ਪਰਸੋਂ ਅਸੀਂ ਪਾਰਟੀ ਦੇ ਵਿੱਚ ਸੀਗੇ, ਉੱਥੇ ਆਪਣਾ ਪਾਰਟੀ 'ਚ ਥੋੜਾ ਬਹੁਤਾ ਖਾ ਲਿਆ ਹਨਾ ਜਿਹੜਾ ਮਾੜਾ ਮੋਟਾ ਖਾਣਾ ਸੀਗਾ, ਕਿਉਂਕਿ ਫਿਰ ਉਹ ਚੀਜ਼ਾਂ ਖਾ ਕੇ ਨਾ ਫਿਰ ਬੰਦਾ ਤੁਹਾਨੂੰ ਪਤਾ ਮਸਾਲੇ ਜੇ ਖਾ ਖਾ ਕੇ ਨਾ ਹੋਰ ਕਿਵੇਂ ਹੋ ਜਾਂਦਾ, ਫਿਰ ਇਹ ਚੀਜ਼ਾਂ ਤੋਂ ਬਾਅਦ ਇਹ ਚੀਜ਼ ਸਵਾਦ ਲੱਗਦੀ ਆ। ਫਿਰ ਹੁਣ ਸਾਡੇ ਗਵਾਂਢੀਆਂ ਦੇ ਪਾਠ ਹੈ ਕੱਲ, ਉੱਧਰ ਭੋਗ ਆ, ਉੱਥੇ ਜਾਣਾ।
ਹਾਂਜੀ।
ਫਿਰ ਮਸਾਲੇ ਬਣੇ ਹੋਣਗੇ ਕੱਲ ਨੂੰ।
ਹਾਂਜੀ।
ਫਿਰ ਆਪਣੇ ਘਰੇ ਨਾਲ ਤਾਂ ਇਹ ਦਾਲ ਮੇਰੀ ਬੱਚਿਆਂ ਨੇ ਜੇ ਲੈ ਕੇ ਜਾਣੀ ਹੋਊਗੀ ਇਹ ਲੈ ਜਾਣਗੇ, ਕਿਉਂਕਿ ਮੈਂ ਸੂਟ ਦੇਣ ਚਲੇ ਗਈ ਸੀ ਆਪਣੇ ਸਟਿਚਿੰਗ ਦੇ ਲਈ। ਤੇ ਇੱਧਰ ਆਪਣਾ ਤੜਕਾ ਭੁੱਜ ਹੋਣ ਲੱਗਿਆ ਹੁਣ, ਤੇ ਆਪਣੀ ਦਾਲ ਵਿੱਚ ਐਡ ਕਰ ਦਾਂਗੇ। ਚਲੋ ਜੀ, ਮੈਂ ਰੋਟੀ ਰੂਟੀ ਬਣਾ ਕੇ ਨਾ ਫੇਰ ਮਿਲਦੀ ਹਾਂ ਤੁਹਾਨੂੰ। ਆਪਣੀ ਦਾਲ ਬਣ ਗਈ, ਦਾਲ ਨੂੰ ਲਾਤਾ ਆਪਾਂ ਤੜਕਾ, ਹੁਣ ਇਹਦੇ ਵਿੱਚ ਆਪਾਂ ਹਰਾ ਧਨੀਆ ਐਡ ਕਰ ਦਾਂਗੇ। ਤੇ ਐਡ ਕਰਤਾ ਆਪਾਂ ਨੇ ਧਨੀਆ। ਇੱਕ ਮਿੰਟ ਸਹਿਜ, ਮੈਂ ਹੱਥ ਪਰੇ ਕਰਦੀ ਹਾਂ, ਮੈਨੂੰ ਪਾ ਲੈਣ ਧਨੀਆ। ਸਹਿਜ, ਮੇਰੀ ਦਾਲ ਕਿਹੋ ਜਿਹੀ ਹੁੰਦੀ ਮੂੰਗੀ ਮਸਰੀ, ਸੱਚ ਸੱਚ ਦੱਸੀ।
ਦੁਨੀਆ ਦੇ ਵਿੱਚ ਨੰਬਰ 1 ਦਾਲ ਮੰਮਾ ਬਣਾਉਂਦੇ ਆ।
ਮੂੰਗੀ ਮਸਰੀ ਦਾਲ ਮੇਰੇ ਬੱਚਿਆਂ ਨੂੰ ਮੇਰੀ ਇੰਨੀ ਬਣਾਈ ਪਸੰਦ ਆ,
ਚਾਹੇ ਜਿੰਨੇ ਮਰਜ਼ੀ ਦਿਨ
ਪਤਾ ਕੀ ਆ, ਹਾਂ ਕਿ ਨਹੀਂ ਨਹੀਂ, ਇੱਕ ਨਾ ਮੈਂ ਦੇਖਿਆ ਜਦ ਨੇ ਨਾ ਅੱਧੇ ਜਿਹੜੇ ਚੰਗੀ ਤਰ੍ਹਾਂ ਨਹੀਂ ਨਾ ਧੋਂਦੇ ਨੇ ਹੈਗੇ ਸਹਿਜ, ਉਹ ਤਾਂ ਹਮਕ ਜਿਹਾ ਹੋਰ ਕਿਵੇਂ ਲਾਉਣ ਲੱਗ ਜਾਂਦਾ ਏ। ਆ ਦੇ ਮੈਂ ਅੱਜ ਹਲਦੀ ਆ ਦੇਖੀ ਕਲਰ ਕਿੰਨਾ ਵਧੀਆ ਆਇਆ ਹਨਾ, ਲਾਈਟ ਲਾਈਟ ਜਿਹਾ।
ਅੱਜ ਤਾਂ ਮੈਨੂੰ ਕੁਝ ਹੋ ਗਿਆ। ਜੀ, 2 ਮਿੰਟ।
ਮਤਲਬ ਕਿ ਇਹ ਚ ਜ਼ਿਆਦਾ ਲਾਈਟ ਜਿਹਾ। ਆ ਦੇਖੋ ਜੀ, ਇਹ ਸਾਡੀ ਯਮੀ ਯਮੀ ਜਿਹੀ ਦਾਲ ਆ।
2 ਮਿੰਟ ਜੀ,
ਪਤਾ ਨਹੀਂ ਕੀ ਗੱਲ ਆ ਮੈਨੂੰ, ਮੈਂ ਤਾਰੀਫ ਨਹੀਂ ਕਰਦੀ।
ਚਲੋ ਮੰਮਾ, ਇੱਧਰ ਮੂੰਹ ਕਰਕੇ ਬੋਲੋ।
ਮੈਂ ਤਾਰੀਫ ਨਹੀਂ ਕਰਦੀ ਹੈਗੀ। ਮੂੰਗੀ ਮਸਰੀ ਦਾਲ ਨਾ ਮੈਂ
ਉਂਗਲੀਆਂ ਇੱਕ ਵਾਰ ਖਾਓਗੇ, ਉਂਗਲੀਆਂ ਚੱਟਦੇ ਰਹਿ ਜਾਓਗੇ।
ਇੰਨੀ ਟੇਸਟੀ ਬਣਾਉਣੀ ਆ ਨਾ, ਚੁਰਚੁਰੀ ਜੀ ਹੁੰਦੀ ਆ, ਚੁਰਚੁਰੀ ਸਪਾਈਸੀ ਸਪਾਈਸੀ ਜੀ ਆ, ਸਾਰਾ ਤੜਕਾ ਐਨ ਵਧੀਆ ਲਾ ਕੇ, ਮਤਲਬ ਕਿ ਮੂੰਗੀ ਮਸਰੀ ਦਾਲ ਖਾ ਕੇ ਅਗਲਾ ਇਹ ਕਹੂਗਾ ਨਹੀਂ, ਅਗਲਾ ਜਿਵੇਂ ਮੂੰਹ ਜਿਹਾ ਚੜਾ ਲੈਂਦਾ ਵੀ ਕੀ ਬਣਾਇਆ ਮੂੰਗੀ ਮਸਰੀ ਲੈ ਮੂੰਗੀ। ਪਰ ਮੇਰੀ ਦਾਲ ਮੂੰਗੀ ਮਸਰੀ ਦੀ ਖਾ ਕੇ ਤੁਸੀਂ ਕਹੋਗੇ ਵਾਹ ਵਾਹ ਮੂੰਗੀ ਮਸਰੀ। ਲਓ ਜੀ, ਹੁਣ ਮੈਂ ਭਾਂਡੇ ਮਾਂਜਦਾ ਭਾਂਡੇ ਵੀ ਆਪਣੇ ਹੋਏ ਪਏ ਨੇ ਮਾਂਜਣੇ ਵਾਲੇ। ਕੱਲ੍ਹ ਨੂੰ ਤੈਨੂੰ ਸਾਰੀ ਮੂੰਗੀ ਮਸਰੀ ਲੈ ਜੀ।
ਯੈਸ।
ਹੈ, ਮੂੰਗੀ ਮਸਰੀ ਲੈ ਜਿਓ। ਵਿੱਚ ਪਾਇਆ ਦੇਸੀ ਘਿਓ ਹੋਵੇ ਤੇ ਮੂੰਗੀ ਮਸਰੀ ਦੀ ਦਾਲ ਹੋਵੇ, ਨਾਲ ਹੋਵੇ ਪਿਆਜ਼।
ਪਿਆਜ਼ ਨਾਲ ਹੋਵੇ ਲਾਲ ਮਿਰਚ ਦਾ, ਲਾਲ ਮਿਰਚ ਦਾ ਅਚਾਰ।
ਅੰਬ ਦਾ ਅਚਾਰ, ਲਾਲ ਮਿਰਚ, ਚਾਹੇ ਅੰਬ ਦਾ ਵੀ ਕੋਈ ਵੀ ਹੋਵੇ ਅਚਾਰ।
ਉਹ ਜ਼ਿਆਦਾ ਆਪਾਂ ਨੂੰ ਤਾਂ ਲਾਲ ਮਿਰਚ ਨਾਲ ਹੀ ਵਧੀਆ ਲੱਗਦਾ ਨਾ ਮੰਮਾ।
ਹਾਂ, ਕਿਉਂਕਿ ਮੈਂ ਨਾ ਤੁਹਾਨੂੰ ਦੱਸਿਆ ਨਾ ਵੀ ਉਹ ਖਾ ਕੇ ਥੋੜਾ ਜਿਹਾ ਹੋ ਜਾਂਦਾ, ਹੁਣ ਤਾਂ ਇਹ ਹੋ ਜਾਂਦਾ ਵੀ ਬਸ ਮੂੰਗੀ ਮਸਰੀ ਵਧੀਆ ਲੱਗੂਗੀ। ਤੇ ਜਦੋਂ ਅਸੀਂ ਵਿਆਹ ਤੇ ਜਾਵਾਂਗੇ ਉਦੋਂ ਵੀ ਅਸੀਂ ਮੂੰਗੀ ਮਸਰੀ ਬਣਾਵਾਂਗੇ ਆ ਕੇ ਸਹਿਜ ਆਪਾਂ।
ਓਕੇ।
ਤੇ ਬਾਕੀ ਜਿੱਥੇ ਜਿੱਥੇ ਵੀ ਅਸੀਂ ਜੇ ਗਏ ਹਨਾ ਕਿਤੇ ਵੀ ਦਰਸ਼ਨ ਕਰਨ ਹਰਿਮੰਦਰ ਸਾਹਿਬ,
ਤੁਹਾਨੂੰ ਅਸੀਂ ਸਾਰਾ ਕੁਝ ਦਿਖਾਵਾਂਗੇ, ਬਸ ਤੁਸੀਂ ਸਾਡੀ ਵੀਡੀਓ 'ਚ ਬਣੇ ਰਹੋ। ਜੇ ਨਾ ਬਣੇ ਹੋਵੋਗੇ, ਤੁਹਾਨੂੰ ਕੁਝ ਪਤਾ ਨਹੀਂ ਲੱਗਣਾ।
ਗੁਰਵਿੰਦਰ ਕਹਿੰਦੀ ਭਾਬੀ ਵੀ ਜਦ ਮੈਂ ਪਹੁੰਚੂਗੀ ਨਾ ਉੱਥੇ, ਵੀ ਸਾਡੀ ਸਲਾਹ ਸੀ ਕਿ ਵੀ ਆਪਾਂ ਤੜਕੇ ਜਾ ਕੇ ਜਲਦੀ ਜਲਦੀ ਵੀ ਦਰਸ਼ਨ ਕਰੇ ਆਵਾਂਗੇ ਗੁਰਦੁਆਰਾ ਸਾਹਿਬ ਦੇ ਜਾ ਕੇ, ਪਰ ਮੇਰੀ ਨਣਦ ਦਾ ਆਰਡਰ ਲੱਗ ਗਿਆ ਤੇ ਉਹ ਕਹਿੰਦੀ ਭਾਬੀ ਜਦੋਂ ਤੱਕ ਮੈਂ ਨਾ ਆਈ ਉਦੋਂ ਤੱਕ ਤੁਸੀਂ ਜਾਣਾ ਨਹੀਂ ਹੈਗਾ। ਕਹਿੰਦੀ ਮੇਰੇ ਆਏ ਤੋਂ ਮੈਂ ਨਾਲੇ ਜਾਊਂਗੀ, ਵੀ ਪਹਿਲਾਂ ਨਾ ਤੁਸੀਂ ਮੱਥਾ ਟੇਕਿਓ ਕਿ ਤੁਸੀਂ ਇਕੱਲੇ ਚਲੇ ਜਾਵੋ। ਮੈਂ ਕਿਹਾ ਨਹੀਂ ਭਾਈ।
ਮੰਮਾ, ਹਰਫਤਿਹ ਵੀ ਆਊਗਾ ਫਿਰ?
ਹਾਂ, ਉਹ ਜਾਣੀ ਉੱਦਣ ਨਹੀਂ ਆਉਣਾ ਉਹਨਾਂ ਨੇ, ਉਹ 23 ਤਰੀਕ ਨੂੰ ਆਉਣਗੇ।
ਸਾਰੇ ਹੀ ਐਂ ਲੱਗੂਗਾ ਫਿਰ ਤਾਂ ਵੀ ਆਪਾਂ ਵਿਆਹ ਹੀ ਆਏ ਹੋਏ ਆ ਰਿਸੈਪਸ਼ਨ ਪਾਰਟੀ ਤੇ, ਕਿਉਂਕਿ ਜਿਨ੍ਹਾਂ ਜਿਨ੍ਹਾਂ ਤੋਂ ਨਹੀਂ ਆ ਹੋਣਾ ਵਿਆਹ ਤੇ।
ਸਾਰੇ ਹੀ ਉਹ ਆ। ਤੇ ਬਾਕੀ
ਮੇਰਾ ਵੀ ਪੱਕਾ ਨਹੀਂ ਗਾਇਸ।
ਸਹਿਜ ਦਾ ਵਿਚਾਰੀ ਦਾ ਹਜੇ ਕੁਛ ਕੱਲ੍ਹ ਨੂੰ ਪਤਾ ਲੱਗੂਗਾ, ਦੇਖਦੇ ਆ ਤੇ ਲੱਗ ਜਵੇ ਤਾਂ।
2 ਮਿੰਟ ਗਾਇਸ, ਅਸੀਂ ਮਿਲਦੇ ਆ ਤੁਹਾਨੂੰ।
ਬਾਕੀ
ਬੋਲੋ।
ਮੈਂ ਕਿਹਾ ਸਹਿਜ ਦਾ ਵਿਚਾਰੀ ਦਾ ਹਜੇ ਪਤਾ ਨਹੀਂ ਲੱਗਿਆ ਹੈਗਾ ਵੀ ਕੀ ਬਣਦਾ ਇਹਨਾਂ ਦੇ ਪੇਪਰਾਂ ਦਾ, ਦੇਖੋ ਕੀ ਬਣਦਾ ਹੈ। ਤੇ ਬਾਕੀ
ਗਾਇਸ, ਪਰ ਮੈਨੂੰ ਬਹੁਤ ਚਾਅ ਸੀਗਾ ਵੀ ਮੈਂ ਜਾਊਂਗੀ।
ਸਹਿਜ ਮੈਨੂੰ ਸੂਟ ਕਿਹੋ ਜਿਹਾ?
ਮੰਮਾ ਦੇ ਸੂਟ ਪਰ ਹਜੇ ਨਹੀਂ ਦਿਖਾਣੇ ਤੁਹਾਨੂੰ, ਪੱਕਾ ਦਿਖਾਣੇ ਨਹੀਂ। ਸਿਲਾਈ ਹੋਏ ਹੋਏ ਤੋਂ ਬਾਅਦ, ਸਿਲਾਈ ਵੀ ਨਹੀਂ, ਜਿਸ ਦਿਨ ਵਿਆਹ ਹੋਊਗਾ ਉਸ ਦਿਨ ਬਣਾਵਾਂਗੇ ਵੀਡੀਓ, ਤੁਹਾਨੂੰ ਪੂਰਾ ਮੰਮਾ ਦੀ ਲੁੱਕ ਦਿਖਾਉਂਗੇ ਵੀ ਮੰਮਾ ਕਿੱਦਾਂ ਦੇ ਲੱਗੇ। ਓਕੇ।
ਹਲੇ ਹਲੇ ਦੀਦੀ ਵਾਸਤੇ, ਸਹਿਜ ਵਾਸਤੇ ਅਸੀਂ ਲੈਣਾ ਏ ਵਿਚਾਰੀ ਦਾ।
ਨਹੀਂ, ਨੋ, ਮੈਨੂੰ ਨਹੀਂ ਲੱਗਦਾ ਮੇਰਾ ਪੋਸੀਬਲ ਆ ਮੰਮਾ, ਨਹੀਂ।
ਇਹਦਾ ਜੇ ਸਹਿਜ ਨੇ ਜਾਣਾ ਹੋਇਆ ਨਾ ਫਿਰ, ਜੇ ਹੋਇਆ ਫਿਰ ਉਹਦਾ ਉਹਨੇ ਇੱਕ ਦਿਨ ਚ ਬਣਾ ਦੇਣਾ। ਉਹ ਤਾਂ ਕਹਿੰਦਾ ਦੀਦੀ 2 ਘੰਟਿਆਂ ਤੇ ਮੈਂ ਬਣਾ ਦਾਂ, ਇੰਨੀ ਟੈਨਸ਼ਨ ਨਾ ਲਓ ਸਹਿਜ।
ਮੈਂ ਮਹਿੰਦੀ ਇੱਥੋਂ ਤੱਕ ਇੱਥੇ ਲਵਾਉਂਗੀ ਇੱਥੋਂ ਇਸ ਵਾਰ ਤਾਂ ਮਾਮੂ।
ਨਹੀਂ, ਇਹ ਨਹੀਂ ਲੋੜ।
ਮੈਂ ਬਾਦਲ
ਅਸੀਂ ਮਹਿੰਦੀ ਲਵਾਵਾਂਗੇ ਨਹੀਂ 20 ਤਰੀਕ ਨੂੰ।
ਕਾਰਟੂਨ ਲੱਗ ਜਾਣਾ। 20 ਤਰੀਕ ਨੂੰ ਇੱਕ ਦਿਨ ਪਹਿਲਾਂ ਹੀ ਲਵਾ ਲੈਂਦੇ ਆ।
ਕਿਉਂ? ਨਹੀਂ, ਫਿਰ ਉਹ ਫਿਰ ਬਹੁਤ ਟਾਈਮ ਹੋ ਜਾਣਾ, ਉਤਰ ਜਾਣੀ ਆ।
19। ਬਹੁਤ।
ਤੁਸੀਂ ਕਿਹੜਾ ਕੰਮ ਕਰਨੀ ਆ? ਮੈਂ ਤਾਂ ਕੰਮ ਕਰਨੀ, ਮੇਰੇ ਉੱਤਰ ਜਾਣੀ। ਭਾਂਡੇ ਤੁਸੀਂ ਧੋਈ ਜਾਇਓ ਫਿਰ, ਕੱਪੜੇ ਤੁਸੀਂ ਧੋ ਦਿਓ।
ਗਾਇਸ, ਪਰ ਸਾਡੀ ਵੀਡੀਓ ਨਾ ਬਣੇ ਰਹੋ ਤਾਂ ਤੁਹਾਨੂੰ ਸਾਰਾ ਸਾਡਾ ਵਿਆਹ ਇੰਜੋਏ ਮਿਲੂ ਵੀ ਅਸੀਂ ਕਿੱਥੇ ਕਿੱਥੇ ਗਏ, ਕੀ ਕੀ ਕਰਦੇ ਗਏ।
ਹਾਂ, ਤਾਂ ਤੁਹਾਨੂੰ ਰਾਸਤੇ 'ਚ ਵੀ।
ਹਾਂ, ਅਸੀਂ ਪਰ ਤੁਹਾਨੂੰ ਪਤਾ ਨਹੀਂ ਵੀ ਅਸੀਂ ਕੀ ਕਰਾਂਗੇ। ਮਤਲਬ ਅਸੀਂ ਜਦ ਵੀ ਇਕੱਠੇ ਹੋ ਕੇ ਕਿਤੇ ਜਾਣਾ, ਬਹੁਤ ਮਸਤੀਆਂ ਕਰਦੇ ਹੁੰਦੇ ਹਾਂ ਅਸੀਂ।
ਹਨਾ ਮੰਮਾ?
ਸਾਡੇ ਨਾਲ ਨਾ ਜਿਹੜਾ ਕੋਈ ਵੀ ਜਾਂਦਾ ਆਏ ਕਹਿੰਦੇ ਹਾਂ, ਵੀ ਅਸੀਂ ਜਾਣਾ ਹੀ ਜਾਣਾ ਹੈ, ਦੁਬਾਰੇ ਵੀ ਚੱਲਾਂਗੇ।
ਖੁਸ਼ ਹੋ ਕੇ ਆਂਦਾ ਹੈ।
ਬਾਕੀ ਹਜੇ ਤੱਕ ਕਦੇ ਪਰਮਾਤਮਾ ਦੀ ਕਿਰਪਾ ਹੈ ਵੀ ਅਸੀਂ ਕਦੇ ਇਕੱਲੇ ਇਕੱਲੇ ਗਏ ਨਹੀਂ ਹੈਗੇ। ਜਿੰਦਰਜੀਤ ਭੈਣ ਹੋਣੀ, ਮਾਸੀ ਹੋਣੀ, ਅਸੀਂ
ਇੱਕ ਹੋਰ ਮੰਮਾ, ਆਪਾਂ ਕਿੰਨੇ ਜਾਣੇ ਇਕੱਠੇ ਹੋ ਕੇ ਗਏ ਸੀ।
ਅਸੀਂ ਸਾਰੇ ਜਾਣੇ ਇਕੱਠੇ ਹੀ ਜਾਂਦੇ ਆ
ਹਮੇਸ਼ਾ।
ਬਸ ਇਸ ਵਾਰ ਵਿਚਾਰੀ ਬਿੰਦਰ ਜਾਂਦੇ ਹੋਏ ਨਹੀਂ ਸਾਡੇ ਨਾਲ ਹੋਊਗੀ, ਪਰ ਆਂਦੇ ਹੋਏ ਹੋਊਗੀ। ਚਲੋ ਜੀ, ਮੇਰੇ ਭਾਂਡੇ ਮਾਂਜ ਹੋਗੇ, ਮੈਂ ਰੋਟੀ ਬਣਾ ਕੇ ਤੁਹਾਨੂੰ ਫੇਰ ਮਿਲੂੰਗੀ ਹੁਣ।
ਹਾਂਜੀ, ਸੋ ਗਾਇਸ, ਬਲੇਸਿੰਗਸ ਕਰਿਓ ਕਿ ਮੈਂ ਵਿਆਹ ਤੇ ਜਾ ਸਕਾਂ, ਹਨਾ ਮੰਮਾ?
ਹਾਂ।
ਬਸ ਮੈਂ ਜਾਣਾ ਵਿਆਹ ਤੇ, ਮੈਨੂੰ ਨਹੀਂ ਪਤਾ। ਮੇਰੇ ਚਾਚੂ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾ।
ਬਣਾ ਨਾਲ ਲੈ ਲਿਆ ਆਪਾਂ ਅਚਾਰ ਅੰਬ ਦਾ, ਦੇਖੋ ਜੀ, ਨਾਲੇ ਆਪਣੀ ਦਾਲ, ਨਾਲ ਰੋਟੀ ਤੇ ਪਿਆਜ਼। ਪਿਆਜ਼ ਤੋਂ ਬਿਨਾ ਮੈਨੂੰ ਰੋਟੀ ਵਧੀਆ ਨਹੀਂ ਲੱਗਦੀ ਹੈਗੀ ਤੇ ਮੈਨੂੰ ਪਿਆਜ਼ ਨਾਲ ਰੋਟੀ ਬਹੁਤ ਟੇਸਟੀ ਲੱਗਦੀ ਹੈ। ਅੱਗੇ ਤਾਂ ਮੈਂ ਹਰੀ ਮਿਰਚ ਵੀ ਖਾਂਦੀ ਹੁੰਦੀ ਸੀਗੀ। ਮੈਂ ਹਰੀ ਮਿਰਚ ਫਿਰ ਉਦੋਂ ਤੋਂ ਛੱਡੀ ਹੈ ਜਦੋਂ ਮੇਰੇ ਲੀਵਰ 'ਚ ਪ੍ਰੋਬਲਮ ਆ ਗਈ ਸੀਗੀ, ਤਾਂ ਕਰਕੇ ਫਿਰ ਮੈਂ ਹਰੀ ਮਿਰਚ ਬੰਦ ਕਰਤੀ ਸੀਗੀ ਖਾਣੀ। ਡਾਕਟਰ ਨੇ ਮਨਾ ਕਰਤਾ ਸੀਗਾ ਮਿਰਚ ਘੱਟ ਖਾਓ, ਤਾਂ ਕਰਕੇ। ਨਹੀਂ ਤਾਂ ਮੈਂ ਹਰੀ ਮਿਰਚ, ਪਿਆਜ਼ ਤਾਂ ਮੈਂ ਡੇਲੀ ਖਾਣਾ ਹੀ ਖਾਣਾ। ਮੈਨੂੰ ਪਿਆਜ਼ ਤੋਂ ਬਿਨਾਂ ਰੋਟੀ ਵਧੀਆ ਨਹੀਂ ਲੱਗਦੀ ਹੈਗੀ, ਅਸੀਂ ਖਾਂਦੇ ਹੀ ਖਾਂਦੇ ਪਿਆਜ਼। ਤੇ ਹਰੀ ਮਿਰਚ ਮੈਂ ਬੰਦ ਕਰ ਚੁੱਕੀ ਹਾਂ, ਹਰੀ ਮਿਰਚ ਵੀ ਡੇਲੀ ਖਾਂਦੀ ਹੁੰਦੀ ਸੀਗੀ। ਤੇ ਹੁਣ ਮੈਂ ਖਾਊਂਗੀ ਦਾਲ। ਆਜੋ ਜੀ, ਤੁਸੀਂ ਵੀ ਖਾ ਲਓ ਰੋਟੀ, ਗਰਮਾ ਗਰਮ ਰੋਟੀ ਤੇ ਯਮੀ ਯਮੀ ਦਾਲ। ਅਸੀਂ ਇਹ ਬਣਾਈ ਆ, ਮੈਨੂੰ ਲੱਗਦਾ 7-8 ਮਹੀਨਿਆਂ ਬਾਅਦ ਬਣਾਈ ਹੋਣੀ ਆ ਮੈਨੂੰ ਜਿੱਥੇ ਤੱਕ ਲੱਗਦਾ। ਹਾਂ, 5-6 ਮਹੀਨੇ ਤਾਂ ਪੱਕੇ ਹੀ ਨੇ ਵੀ ਮੈਂ ਮੂੰਗੀ ਮਸਰੀ ਨਹੀਂ ਬਣਾਈ। ਅੱਜ ਬਹੁਤ ਟਾਈਮ ਬਾਅਦ ਬਣਾਈ ਆ ਤੇ ਅੱਜ ਖਾਵਾਂਗੇ ਤੇ ਜਮੀ ਜਮੀ ਰੋਟੀ ਨਾਲ, ਤੇ ਕਿਉਂਕਿ ਦਾਲ ਮਸਾਲੇ ਵਾਲੀ ਖਾ ਕੇ ਅੱਕ ਜਾਂਦੇ ਆ। ਚਲੋ ਜੀ, ਹੁਣ ਵਲੌਗ ਦਾ ਕਰਦੇ ਆ ਇੱਥੇ ਐਂਡ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਅੱਜ ਦਾ ਵਲੌਗ ਮੇਰਾ ਵਧੀਆ ਲੱਗਿਆ ਤਾਂ ਥੋੜਾ ਜਿਹਾ ਵੀ ਕਮੈਂਟ ਜ਼ਰੂਰ ਕਰ ਦਿਓ ਤੇ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਜ਼ਰੂਰ ਕਰਕੇ ਜਾਇਓ। ਮਿਲਦੇ ਆ ਜੀ ਆਪਾਂ ਕੱਲ੍ਹ ਨੂੰ ਨਿਊ ਵਲੌਗ ਦੇ ਨਾਲ। ਕੱਲ੍ਹ ਨੂੰ ਤੇ ਆਪਾਂ ਕੰਮ ਕਾਰ ਕਰਾਂਗੇ ਸ਼ੁਰੂ, ਕੱਲ੍ਹ ਨੂੰ ਮਿਲਦੇ ਆ ਫਿਰ ਤੁਹਾਨੂੰ। ਓਕੇ ਜੀ, bye bye, good night, take care, bye bye.